ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਵੱਡੀ ਖਬਰ ਆ। ਸੂਤਰਾਂ ਤੋਂ ਇੱਕ ਇਹ ਪਤਾ ਲੱਗਿਆ, ਜਾਣਕਾਰੀ ਅਨੁਸਾਰ ਕਹਿੰਦੇ ਜੋ ਵੀ ਭਾਈ ਅਮ੍ਰਿਤਪਾਲ ਸਿੰਘ ਤੇ ਜਿੰਨੀਆਂ ਕਾਰਵਾਈਆਂ ਹੋਈਆਂ ਨੇ, ਉਹਦੇ ਵਿੱਚ ਅਕਾਲੀ ਦਲ ਜਿਹੜਾ ਇਨਵੋਲਵ ਆ, ਅਕਾਲੀ ਦਲ ਜਾਣੀ ਕਿ ਸ਼ਾਮਲ ਆ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਸਾਡੇ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਆ ਕਿ ਵਿਰਸਾ ਸਿੰਘ ਬਲਟੋਹਾ ਤੇ ਬਿਕਰਮਜੀਤ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਅਤੇ ਹੋਰ ਇਹਦੇ ਦੋ ਜਿਹੜੇ ਮੰਤਰੀ ਨੇ, ਜਿਹੜੇ ਉਸ ਸਮੇਂ ਮੰਤਰੀ ਹੁੰਦੇ ਸੀ, ਤੇ ਉਹ ਪੰਜੇ ਜਣਿਆਂ ਨੇ ਮਿਲ ਕੇ ਕਹਿੰਦੇ ਅਮਿਤ ਸ਼ਾਹ ਨੂੰ ਤੇ ਨਾਲ ਭਗਵੰਤ ਮਾਨ ਦੀ ਜਿਹੜੀ ਮੀਟਿੰਗ ਹੋਈ ਆ, ਕਹਿੰਦੇ ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜਾ ਯੂਏਪੀ ਲੱਗਿਆ ਗਾ, ਜਵਾਪਾ ਲੱਗਿਆ ਇੱਕ ਕਾਨੂੰਨ ਆ, ਇਹਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇਹਦੇ ਅਕਾਲੀ ਦਲ ਦਾ ਵੱਡਾ ਰੋਲ ਸਾਹਮਣੇ ਆਇਆਗਾ। ਕਹਿੰਦੇ ਓਨਾ ਰੋਲ ਭਗਵੰਤ ਮਾਨ ਦਾ ਸਰਕਾਰ ਦਾ ਨਹੀਂ ਜਿੱਡਾ ਰੋਲ ਅਕਾਲੀਆਂ ਦਾ ਸਾਹਮਣੇ ਆਇਆਗਾ। ਇਹ ਸਾਡੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਹੁਣੇ-ਹੁਣੇ ਵੱਡੀ ਖਬਰ ਜਿਹੜੀ ਆ ਉਹ ਤੁਹਾਨੂੰ ਦੇਣ ਲੱਗੇ ਆ। ਦੱਸ ਦਈਏ ਕਿ ਕਹਿੰਦੇ ਪੰਜਾਬ ਦੇ ਵਿੱਚ ਜਿਹੜਾ ਵੀ ਮਾਹੌਲ ਹੋਇਆ ਸੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਗੁਰਪ੍ਰੀਤ ਸਿੰਘ ਹਰੀਨੌ ਦਾ ਕਾਤਲ ਇੱਕ ਕਹਿੰਦੇ ਇੱਕ ਬਹਾਨਾ ਬਣਾਇਆ ਹੋਇਆ ਉਹਦਾ ਤਾਂ ਕਹਿੰਦੇ ਜਿੱਥੇ ਸਿੱਖ ਜਥੇਬੰਦੀਆਂ ਤੋਂ ਇਹ ਕਹਾਇਆ ਗਿਆ ਬਾਦਲ ਕੇ ਦਲ ਵੱਲੋਂ ਜਿਹੜਾ ਕਿ ਸਿੱਖ ਜਥੇਬੰਦੀਆਂ ਦੀ ਜਿਹੜੀ ਆਪਾਂ ਇਹ ਕਹਿੰਦੇ ਕਿ ਪਿੱਠ ਇਹਨਾਂ ਨੇ ਥਾਪੜੀ ਆ, ਉਸ ਤੋਂ ਬਾਅਦ ਇਹਨਾਂ ਨੇ ਕਹਿੰਦੇ ਇੱਕ ਪਲੈਨਿੰਗ ਬਣਾਇਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਨਹੀਂ ਆਉਣ ਦਿੰਦੇ। ਅਕਾਲੀ ਦਲ ਨੇ ਕਿਹਾਗਾ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਤੇ ਕਹਿੰਦੇ ਸਾਡੀਆਂ ਸਰਕਾਰਾਂ ਨੂੰ ਖਤਰਾ ਬਣ ਜੂ, ਜਾਣੀ ਕਿ ਇਹ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਇਹ ਨਵੀਂ ਪਾਰਟੀ ਉੱਭਰ ਕੇ ਸਾਹਮਣੇ ਆ ਜੂ। ਇਸ ਕਰਕੇ ਕਹਿੰਦੇ ਉੱਤੇ ਜਵਾਪਾ ਕਾਨੂੰਨ ਜਿਹੜਾ ਗਾ ਉਹ ਲਗਾ ਦਿੱਤਾ ਗਾ। ਹੁਣ ਇੱਥੋਂ ਤੱਕ ਵੀ ਗੱਲ ਕਹੀ ਜਾ ਰਹੀ ਆ, ਕਹਿੰਦੇ ਇੱਥੇ ਹੀ ਬਸ ਨਹੀਂ, ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਉੱਤੇ ਵੀ ਜਿਹੜਾ ਜਲਦੀ ਕੇਸ ਜਿਹੜਾ ਦਰਜ ਹੋਣ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਵੀ ਜਾਊਗਾ। ਇਹ ਵੱਡੇ ਸਾਡੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਆ। ਤੇ ਹੁਣ ਇਹ ਕਹਿੰਦੇ ਅਸਲ ਜਿਹੜਾ ਪਤਾ ਹੈਗਾ ਇਹ ਮਾਘੀ ਦੇ ਮੇਲੇ ਤੋਂ ਬਾਅਦ ਜਿਹੜੀ ਸਾਰੀ ਕਾਰਵਾਈ ਸ਼ੁਰੂ ਹੋਊਗੀ। ਜੇਕਰ ਭਾਈ ਅਮ੍ਰਿਤਪਾਲ ਸਿੰਘ ਦਾ ਉੱਥੇ ਇਕੱਠ ਵੱਡੀ ਗਿਣਤੀ ਦੇ ਵਿੱਚ ਲੋਕ ਪੁੱਜਦੇ ਨੇ, ਸਿੱਖ ਨੌਜਵਾਨ ਪੁੱਜਦੇ ਨੇ, ਉਸ ਤੋਂ ਬਾਅਦ ਸਾਰਾ ਜਿਹੜਾ ਡਿਸਾਈਡ ਕੀਤਾ ਜਾਊਗਾ ਕਿ ਕਿਵੇਂ ਕਿਵੇਂ ਜਿਹੜੇ ਨੇ ਨੌਜਵਾਨ ਕਿਹੜੇ ਕਿਹੜੇ ਕਾਬੂ ਕਰਨੇ ਨੇ। ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਮੂੰਹ ਤੇ ਕਤਾਰ ਦੇ ਵਿੱਚ ਲੋਕ ਖੜੇ ਨੇ, ਕਹਿੰਦੇ ਉਹਨਾਂ ਉੱਤੇ ਵੀ ਜਿਹੜੀ ਇਹ ਸਰਕਾਰ ਉਹਨਾਂ ਨੂੰ ਡਰਾਵੇ ਦੇਵੇਗੀ। ਕਹਿੰਦੇ ਸਾਰਾ ਜਿਹੜਾ ਪਲਾਨ ਹੈ ਇਹ ਕੀਤਾ ਗਿਆ ਗਾ, ਇਹ ਅਕਾਲੀ ਦਲ ਵੱਲੋਂ ਕੀਤਾ ਗਿਆ।
ਤੁਹਾਨੂੰ ਇਹ ਵੀ ਪਤਾ ਹੋਊਗਾ ਉੱਨੀ ਸੌ ਚੁਰਾਸੀ ਵੇਲੇ ਵੀ ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਜੇ ਹਮਲਾ ਨਹੀਂ ਕੀਤਾ ਸੀ, ਉਸ ਤੋਂ ਪਹਿਲਾਂ ਕਹਿੰਦੇ ਇਹਨਾਂ ਨੇ ਇੰਦਰਾ ਗਾਂਧੀ ਨੂੰ ਤਿੰਨ ਵਾਰੀ ਲਿਖ ਕੇ ਚਿੱਠੀਆਂ ਪਾਈਆਂ, ਆਰ ਕੇ ਧਵਨ ਨੂੰ ਚਿੱਠੀਆਂ ਪਾਈਆਂ ਨੇ, ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ, ਹਰਚੰਦ ਸਿੰਘ ਲੌਂਗੋਵਾਲ, ਇਹਨਾਂ ਸਾਰਿਆਂ ਨੇ, ਜਗਦੇਵ ਸਿੰਘ ਤਲਵੰਡੀ, ਇਹਨਾਂ ਸਾਰਿਆਂ ਨੇ ਮਿਲ ਕੇ ਕਹਿੰਦੇ ਚਿੱਠੀਆਂ ਪਾ ਕੇ ਕਹਿੰਦੇ ਅਸੀਂ ਪੰਜਾਬ ਛੱਡ ਕੇ ਜਾਂਦੇ ਹਾਂ ਤੇ ਸਾਨੂੰ ਪੰਜਾਬ ਦੇ ਵਿੱਚ ਖਤਰਾ ਹੈਗਾ ਭਿੰਡਰਾਂ ਵਾਲੇ ਤੋਂ। ਕਹਿੰਦੇ ਇਹਨਾਂ ਨੇ ਬਾਰ-ਬਾਰ ਕਹਿੰਦੇ ਉਸ ਨੂੰ ਪੂਰਾ ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨਾਲ ਹੋ ਰਿਹਾ ਹੈਗਾ, ਕਹਿੰਦੇ ਸੇਮ ਇਹਨਾਂ ਨੂੰ ਉਸ ਤਰ੍ਹਾਂ ਹੀ ਕੀਤਾ ਇਹਨਾਂ ਨੇ। ਹੁਣ ਕਹਿੰਦੇ ਕਿ ਸਰਕਾਰਾਂ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹਨੂੰ ਕੁਝ ਹਿੰਦੂਤਵ ਲੋਕ ਨੇ, ਕੁਝ ਲੋਕ ਜਿਹੜੇ ਕਿ ਆਰ ਐਸ ਐਸ ਨੇ, ਉਹ ਦੂਜਾ ਭਿੰਡਰਾਂ ਵਾਲਾ ਸਮਝ ਕੇ ਕਹਿੰਦੇ ਇਹਨੂੰ ਕਹਿੰਦੇ ਨੇ ਜੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਤਾਂ ਭਿੰਡਰਾਂ ਵਾਲੇ ਵਰਗਾ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਬਣ ਸਕਦਾ ਗਾ, ਯਾਨੀ ਕਿ ਇੱਕ ਵੱਡੀ ਜਥੇਬੰਦੀ ਖੜ੍ਹੀ ਕਰ ਸਕਦਾ ਗਾ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਦੇਖੋ, ਇੱਕ ਨੌਜਵਾਨ ਦੇ ਆਉਣ ਤੇ ਸਰਕਾਰਾਂ ਨੂੰ ਕਿੱਡਾ ਡਰ ਪੈ ਗਿਆ ਕਿ ਸਾਡੀ ਕੁਰਸੀ ਨਾ ਹਿੱਲ ਜਾਵੇ। ਸਿਰਫ ਇਹ ਡਰ ਸਤਾ ਰਿਹਾ ਗਾ ਕਿ ਸਾਡੀ ਕੁਰਸੀ ਨੂੰ ਕਿਤੇ ਆਂਚ ਨਾ ਆ ਜਾਵੇ। ਭਾਈ ਅਮ੍ਰਿਤਪਾਲ ਸਿੰਘ ਜਿਸ ਤਰ੍ਹਾਂ ਕਹਿੰਦੇ ਉਹਨੂੰ ਰੀੜ ਮਿਲੀ ਆ, ਵੋਟਾਂ ਦੀ ਜਿੱਤ ਹਾਸਲ ਹੋਈ ਆ, ਦੋ ਲੱਖ ਦੇ ਕਰੀਬ ਪਲੱਸ ਉਹਨੂੰ ਵੋਟਾਂ ਨਾਲ ਜਿੱਤਿਆਗਾ, ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ। ਕਹਿੰਦੇ ਕਿ ਦੋ ਬੰਦੇ ਇਹਨਾਂ ਦੇ ਪਹਿਲਾਂ ਹੀ ਜਿੱਤੇ ਪਏ ਨੇ ਐਮਪੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਲੋਕਾਂ ਨੂੰ ਜੇਕਰ ਡਰਾਇਆ ਧਮਕਾਇਆ ਨਾ ਗਿਆ ਤਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਇਹ ਇੱਕ ਮਿੱਥ ਲਿਆ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਆ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲੀ ਆ ਕਿ ਯੂਏਪੀ ਤੋਂ ਤਹਿਤ ਹੋਰ ਵੀ ਕਈ ਕੇਸ ਨੇ ਜਿਹੜੇ ਕਿ ਸਮੇਂ-ਸਮੇਂ ਸਿਰ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਮਰਨ ਨੂੰ ਸਰਕਾਰ ਫਿਰਦੀ ਆ। ਤੇ ਇਹ ਦੇਖਣਾ ਹੋਵੇਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਐਕਸ਼ਨ ਲੈਂਦੀ ਹੈ ਕਿ ਕੀ ਜਿਹੜੇ ਨੇ ਬਾਦਲ ਕੇ ਨੇ ਲਾਣਾ, ਕਿਉਂ ਇੰਨਾ ਭਾਈ ਅਮ੍ਰਿਤਪਾਲ ਸਿੰਘ ਤੋਂ ਤਪਿਆ ਫਿਰਦਾਗਾ। ਕਹਿੰਦੇ ਵਿਰਸਾ ਸਿੰਘ ਵਲਟੋਹੇ ਨੇ ਤਾਂ ਸਿੱਧੀ ਗੱਲ ਕਹਿ ਦਿੱਤੀ ਆ ਕਿ ਜੋ ਮਰਜ਼ੀ ਹੋ ਜੇ ਭਾਈ ਅਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ। ਕਹਿੰਦੇ ਇੱਥੋਂ ਤੱਕ ਗੱਲਾਂ ਹੋਈਆਂ ਨੇ ਤੇ ਉਹਨਾਂ ਲੋਕਾਂ ਨੂੰ ਵੀ ਕਹਿੰਦੇ ਟਿੱਚਰਾਂ ਕੀਤੀਆਂ ਨੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਕਹਿੰਦੇ ਸੀ ਵੋਟਾਂ ਪਾ ਕੇ ਬਾਹਰ ਕਢਾ ਦੋਗੇ, ਕਹਿੰਦੇ ਹੁਣ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ, ਮਖੌਲਾਂ ਕਰਦੇ ਪਏ ਨੇ। ਦੇਖੋ, ਇਹਦੇ ਵਿੱਚ ਲੋਕਾਂ ਦਾ ਕੀ ਕਸੂਰ ਆ? ਲੋਕਾਂ ਨੇ ਕੋਈ ਮਾੜੇ ਬੰਦੇ ਨੂੰ ਵੋਟ ਨਹੀਂ ਪਾਈ, ਲੋਕਾਂ ਨੇ ਸ਼ਰਾਬੀ ਜਾਂ ਕਬਾਬੀ ਨੂੰ ਵੋਟ ਨਹੀਂ ਪਾਈ, ਲੋਕਾਂ ਨੇ ਕਿਸੇ ਗੈਂਗਸਟਰ ਨੂੰ ਵੋਟ ਨਹੀਂ ਪਾਈ, ਲੋਕਾਂ ਨੇ ਇੱਕ ਇਮਾਨਦਾਰ ਤੇ ਸਿੱਖ ਕੌਮ ਦੇ ਨੌਜਵਾਨ ਨੂੰ ਵੋਟਾਂ ਪਾਈਆਂ ਕਿ ਉਹਨਾਂ ਨੂੰ ਪਤਾ ਸੀ ਕਿ ਸਾਡਾ ਜਿਹੜਾ ਹੱਲ ਹੈ ਇਹ ਭਾਈ ਅਮ੍ਰਿਤਪਾਲ ਸਿੰਘ ਕਰ ਸਕਦਾ ਗਾ। ਇੱਕ ਬਲਬੀਰ ਭਰਪੂਰ ਸਿੰਘ ਦੀਆਂ ਲਾਈਨਾਂ ਯਾਦ ਆ ਗਈਆਂ ਮੈਨੂੰ। ਉਹਨਾਂ ਨੇ ਇੱਕ ਗੱਲ ਕਹੀ ਆ ਸੋਸ਼ਲ ਮੀਡੀਆ ਤੇ, ਅੱਜ ਉਹਨਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਅੱਜ ਤੋਂ ਚਾਲੀ ਬਿਆਲੀ ਸਾਲ ਪਹਿਲਾਂ, ਬਿਆਲੀ ਸਾਲ ਪਹਿਲਾਂ ਉਹਨੇ ਗੱਲਾਂ ਕਹੀਆਂ ਸੀ ਕਿ ਜਿਸ ਦੇ ਅੰਦਰ, ਜਿਸ ਦੇ ਵਿੱਚੋਂ ਇਹਨਾਂ ਸਰਕਾਰਾਂ ਨੂੰ ਸੰਤ ਭਿੰਡਰਾਂ ਵਾਲਾ ਨਜ਼ਰ ਆਵੇਗਾ, ਉਹ ਭਿੰਡਰਾਂ ਵਾਲੇ ਦਾ ਪੋਤਾ ਹੋਵੇ, ਭਰਾ ਹੋਵੇ, ਚਾਹੇ ਕੋਈ ਤਾਇਆ ਚਾਚਾ ਕੋਈ ਵੀ ਇਹਨਾਂ ਨੂੰ ਦਿਸਦਾ ਹੋਵੇ ਕਿ ਇਹਨਾਂ ਦੇ ਵਿੱਚੋਂ ਸਾਨੂੰ ਭਿੰਡਰਾਂ ਵਾਲਾ ਦਿਸਦਾ ਹੈਗਾ, ਤੇ ਕਹਿੰਦੇ ਉਹ ਤੁਹਾਨੂੰ ਨਹੀਂ ਛੱਡਣਗੇ। ਬਿਲਕੁਲ ਉਹੀ ਗੱਲ ਸਾਹਮਣੇ ਚੇਤੇ ਆ ਗਈ ਆ। ਇਹਨਾਂ ਨੇ ਸੋਚਿਆ ਸੀ ਕਿ ਦੀਪ ਸਿੱਧੂ ਦਾ ਇੱਕ ਕਤਲ ਕਰਕੇ ਕਿ ਉਹਦਾ ਐਕਸੀਡੈਂਟ ਦਾ ਬਹਾਨਾ ਬਣਾ ਕੇ ਉਹਨੂੰ ਜਿਹੜਾ ਹੈਗਾ ਸਰਕਾਰਾਂ ਨੇ ਸੋਚਿਆ ਸੀ ਕਿ ਅਸੀਂ ਇਹਦਾ ਜਿਹੜਾ ਸਫਲ ਹੋ ਗਏ, ਪਰ ਇਹਨਾਂ ਨੂੰ ਕਦੇ ਇਹ ਨਹੀਂ ਪਤਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਵੀ ਜਿਹੜਾ ਕਿ ਅੱਗੇ ਤਿਆਰ ਬੈਠਾ ਗਾ। ਇਸ ਕਰਕੇ ਜਿਹੜਾ ਜੋ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਨੌਜਵਾਨਾਂ ਦਾ ਕਤਲ ਹੋਇਆਗਾ, ਘਾਣ ਹੋਇਆਗਾ, ਪੰਜਾਬ ਦੇ ਵਿੱਚ ਹੋਇਆਗਾ, ਸਾਰਾ ਕੁਝ ਕਹਿੰਦੇ ਇਹ ਅਮ੍ਰਿਤਪਾਲ ਸਿੰਘ ਨੂੰ ਦਬਾਉਣ ਦੇ ਲਈ ਕੀਤਾ ਜਾ ਰਿਹਾ। ਤੇ ਹੁਣ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਅਕਾਲੀ ਦਲ ਦਾ ਵੀ ਪੂਰਾ ਜਿਹੜਾ ਹੈਗਾ ਹੱਥ ਹੈ ਇਹਦੇ ਵਿੱਚ, ਯੁਆਪਾ ਕਾਨੂੰਨ ਦੇ ਲਗਾਉਣ ਦੇ ਵਿੱਚ ਕਹਿੰਦੇ ਪੂਰਾ ਪੂਰਾ ਉਹਨਾਂ ਦਾ ਯੋਗਦਾਨ ਰਿਹਾਗਾ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਨਾਗਾ, ਇਹਨਾਂ ਨੇ ਸਿੱਖ ਕੌਮ ਦਾ ਸਭ ਤੋਂ ਵੱਧ ਘਾਣ ਕੀਤਾਗਾ। ਇਹ ਅੱਜ ਦਾ ਨਹੀਂ ਕੀਤਾ, ਇਹ ਸਿੱਖ ਕੌਮ ਦਾ ਜਦੋਂ ਦਾ ਬਾਦਲ ਸਿੱਖ ਕੌਮ ਦਾ ਨੁਮਾਇੰਦਾ ਬਣਿਆ, ਚੁਣਿਆ ਗਿਆ, ਉਸ ਟਾਈਮ ਤੋਂ ਸ਼ੁਰੂ ਹੋ ਗਿਆ। ਅੱਜ ਲੋਕਾਂ ਦੀ ਗੱਲਾਂ ਸੁਣ ਲਓ, ਲੋਕ ਇਹ ਕਹਿੰਦੇ ਨੇ ਕਿ ਬਾਦਲ ਰਾਤ ਨੂੰ ਕੇ ਪੀ ਐਸ ਗਿੱਲ ਨਾਲ ਗੱਲਾਂ ਕਰਦਾ ਸੀ ਤੇ ਦਿਨੇ ਕਹਿੰਦੇ ਉਹਨਾਂ ਖਾੜਕੂਵਾਦ ਦੇ ਭੋਗਾਂ ਤੇ ਜਾਂਦਾ ਸੀ, ਜਿਹਨੂੰ ਖਾੜਕੂ ਕਹਿ ਕੇ ਪੁਲਿਸ ਵੱਲੋਂ ਮਾਰਿਆ ਜਾਂਦਾ ਸੀ ਨੱਬੇ ਬਾਨਵੇਂ ਦਹਾਕੇ ਦੇ ਵਿੱਚ। ਤੇ ਕਹਿੰਦੇ ਉਹੀ ਕੁਝ ਸੇਮ ਤੇ ਕਹਿੰਦੇ ਸੁਖਬੀਰ ਸਿੰਘ ਬਾਦਲ ਕਰ ਰਿਹਾ ਗਾ। ਤੇ ਤੁਸੀਂ ਇਸ ਵੀਡੀਓ ਨੂੰ ਆਪਣੀ ਰਾਏ ਦੇਣੀ ਤੁਸੀਂ ਕਿ ਤੁਹਾਨੂੰ ਲੱਗਦਾਗਾ ਕਿ ਕੀ ਅਕਾਲੀ ਦਲ ਦਾ ਇਹਦੇ ਵਿੱਚ ਹੱਥ ਹੋ ਸਕਦਾਗਾ, ਕਿ ਤੁਹਾਨੂੰ ਲੱਗਦਾਗਾ ਅਮਿਤ ਸ਼ਾਹ ਤੇ ਜਾਂ ਭਗਵੰਤ ਮਾਨ ਤੇ ਜਾਂ ਅਕਾਲੀ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਚਾਰ ਪੰਜ ਅਕਾਲੀ ਆਗੂ ਨੇ, ਇਹਨਾਂ ਦੀ ਕੋਈ ਗੁਪਤ ਮੀਟਿੰਗ ਹੋਈ ਆ।
ਤੇ ਇਹ ਸੱਚ ਸਾਹਮਣੇ ਬਾਹਰ ਨਿਕਲ ਕੇ ਆਊਗਾ ਜਲਦੀ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣਗੇ। ਤੁਹਾਨੂੰ ਕੀ ਲੱਗਦਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਕਿਉਂ ਇਹ ਦਬਾਉਣਾ ਚਾਹੁੰਦੇ ਨੇ? ਕੀ ਇਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ ਤੇ ਕੀ ਜਿਹੜਾਗਾ ਕੰਮ ਆ, ਜਾਂ ਫਿਰ ਇਹਨਾਂ ਨੂੰ ਕੁਝ ਹੋਰ ਨਜ਼ਰ ਆਉਂਦਾਗਾ, ਜਾਂ ਇਹਨਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਜਿਸ ਤਰ੍ਹਾਂ ਆਪਾਂ ਪਹਿਲਾਂ ਕਿਹਾ ਸੀ ਕਿ ਭਿੰਡਰਾਂ ਵਾਲਾ ਨਜ਼ਰ ਆਉਂਦਾਗਾ, ਕਿ ਇਹਨੂੰ ਦਿਸਦਾਗਾ ਕਿ ਆਗੂ ਆ, ਕਿ ਇੱਕ ਬੁਲਾਰਾ ਗਾ ਤਕੜਾ ਗਾ, ਕਿ ਇੱਕ ਸੰਤਾਂ ਵਾਂਗੂ ਜਿਹੜਾ ਅੱਗੇ ਜਿਹੜੀ ਸੋਚ ਆ ਉਹ ਲੈ ਕੇ ਜਾ ਸਕਦਾਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।